ਤਾਂ ਮੇਰੇ ਬਾਸਿਕ ਸੰਕਟਾਂ ਵੀ ਇਕੱਠੀਆਂ ਹੋਤੀਆਂ ਆਈਆਂ ਵੀ ਆ ਇਹਨਾਂ ਦਾ ਚਿੰਤਾ ਦਾ ਵਿਸ਼ਾ ਬਣ ਗਿਆ ਇਹ ਪੰਜਾਬ ਵਾਸਤੇ ਵੀ ਦਿ ਹਿਮਾਚਲ ਵਾਸਤੇ ਵੀ ਹੈ ਤਾਂ ਇਹ ਜਿਹੜੀ ਉੱਥੇ ਦੀ ਹਿਮਾਚਲ ਦੇ ਵਿੱਚ ਇੱਕ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ ਐਨ ਆਰ ਆਈ ਜੋੜਾ ਸੀਗਾ ਤਾਂ ਉਹ ਕਿਸੇ ਨੇ ਕੁੱਟਦਾ ਦਿਲਹੌਜੇ ਦਿਲਹੌਜੇ ਖਿਆਲ ਵਿੱਚ ਦਿਲਹੌਜੇ ਜੀ ਦੇ ਵਿੱਚ ਆਇਆ ਕਿ ਉਹ ਜੀ ਜਿਹੜੀ ਕੰਗਣਾ ਹੈ ਨਾ ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਹੋਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਤਾ ਇਹ ਭਾਜਪਾ ਦੀ ਨਫ਼ਰਤ ਦੀ ਜਿਹੜੀ ਰਾਜਨੀਤੀ ਫੈਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਕੌਮ ਵੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ ਤੁਸੀਂ ਤੁਹਾਡੀ ਨੌਲੇਜ ਨਹੀਂ ਆਇਆ ਹੋਣਾ ਦਲਹੌਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਗਈ ਸੀ ਉੱਥੇ ਕਿਸੇ ਨੇ ਉਹ ਨੈਨਸ਼ੁਰਟੀ ਨਾਲ ਸੀ ਪੈਨਸ਼ਨਸ਼ੁਰਟੀ ਨਾਲ ਸੀ ਉਹਦੀ ਆਪਣੀ ਵਾਈਫ ਉਹਨੂੰ ਕੁਤਤਾ ਤੇ ਤੁਸੀਂ ਉਹ ਗੈਰਨੀ ਚੈੱਕ ਕਰਾ ਲਓ ਇੱਕ ਇੱਕ ਐਸ ਵੀ ਬਿਆਨ ਲਗਾ ਰਹੇ ਆ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਸਦ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨਹੀਂ ਇਹ ਸਦਾ ਤੋਂ ਬਣਿਆ ਆ ਤੇ ਅਸੀਂ ਤਾਂ ਪੰਜਾਬ ਹਿਮਾਚਲ ਹਾਂ ਦੀ ਮੈਂ ਪਤਾ ਨਹੀਂ ਕਰਤਾ ਵੀ ਕਾਰਨ ਕੀ ਆ ਰਹਾ ਕੋਈ ਬਾਤ ਹੀ ਨਹੀਂ ਹੈ ਹਾਂ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜਿਆਦਾ ਇਹ ਬਿਵਾੜ ਉੱਠਿਆ ਹੋਇਆ ਤੇ ਤੁਹਾਨੂੰ ਇਹ ਕਹਿੰਦੀ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆਂ ਦਾ ਕੋਈ ਰਾਜਦਾਨੀ ਨਾ ਮਾਰ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਤੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ ਇਹ ਨਾ ਪਰਦੀ ਰਾਜਨੀਤੀ ਬੀਜੇਪੀ ਫਲਾ ਰਹੀ ਹੈ ਆਪ ਇਸ ਕੋ ਜਰੂਰ ਧਿਆਨ ਦੇ ਕੇ ਇਸ ਤੇ ਐਕਸ਼ਨ ਕਰਨਾ ਹੈ ਜੋ ਵੀ ਬਹੁਤ ਧੰਨਵਾਦ ਆਪ ਦਾ ਥੈਂਕ ਯੂ ਬਈ ਸਾਹਿਬ ਤਾਂ ਮੇਰੇ ਬਾਸਿਕ ਸੰਕਟਾਂ ਵੀ ਇਕੱਠੀਆਂ ਹੋਤੀ ਆਈਆਂ ਮੀਆਂ ਇਹਨਾਂ ਦਾ ਚਿੰਤਾ ਦਾ ਵਿਸ਼ਾ ਬਣ ਗਿਆ ਇਹ ਪੰਜਾਬ ਵਾਸਤੇ ਵੀ ਤੇ ਹਿਮਾਚਲ ਵਾਸਤੇ ਵੀ ਐ ਤਾਂ ਇਹ ਜਿਹੜੀ ਉੱਥੇ ਦੀ ਹਿਮਾਚਲ ਦੇ ਵਿੱਚ ਇੱਕ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ ਐਨਆਰਆਈ ਜੋੜਾ ਸੀਗਾ ਤਾਉਂ ਕਿਸੇ ਨੇ ਕੁੱਟਤਾ ਦਲਹੌਜੀ ਦਲਹੌਜੀ ਖਜ਼ਾਰ ਵਿੱਚ ਦਲਹੌਜੀ ਦੇ ਵਿੱਚ ਹੋਇਆ ਕਿਆ ਉਹ ਜੀ ਜਿਹੜੀ ਕੰਗਣਾ ਹੈ ਨਾ ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਹੋਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਤਾ ਇਹ ਬੀਜੇਪੀ ਦੀ ਨਫ਼ਰਤ ਦੀ ਜਿਹੜੀ ਰਾਜਨੀਤੀ ਫੈਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਕੌਮ ਵੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ ਤੁਸੀਂ ਥੋੜੀ ਨੌਲੇਜ ਨਹੀਂ ਆਇਆ ਹੋਣਾ ਡਲਹੋਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਗਏ ਸੀ ਉੱਥੇ ਕਿਸੇ ਨੇ ਉਹ ਨੈਸ਼ਨਲ ਪੀਨਿਸ ਕਲਟਿੰਗ ਦੇ ਨਾਲ ਸੀ ਉਹਦੀ ਆਪਣੀ ਵਾਈਫ ਉਹਨੂੰ ਕੁਟਤਾ ਤੇ ਤੁਸੀਂ ਉਹ ਗੱਲ ਨਹੀਂ ਚੈੱਕ ਕਰਾ ਲਓ ਇੱਕ ਇੱਕ ਐਸ ਵੀ ਬਿਆਨ ਲਗਾ ਰਹੇ ਆ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਸਦ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨਹੀਂ ਸਦਾ ਤੋਂ ਬਣਿਆ ਆ ਤੇ ਅਸੀਂ ਤਾਂ ਪੰਜਾਬ ਹਿਮਾਚਲ ਹਾਂਜੀ ਮੈਂ ਪਤਾ ਨਹੀਂ ਕਰਤਾ ਕਿ ਕਾਰਨ ਕੀ ਆ ਰਹਾ ਕਿਉਂ ਕੋਈ ਐਸੇ ਕੋਈ ਬਾਤ ਹੀ ਨਹੀਂ ਹੈ ਹਾਂ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜਿਆਦਾ ਇਹ ਬਿਵਾੜ ਉੱਠਿਆ ਹੋਇਆ ਤੇ ਤੁਹਾਨੂੰ ਇਹ ਕਹਿਣ ਲਈ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆਂ ਦਾ ਕੋਈ ਅਜਦਾ ਨਹੀਂ ਨੌ ਮਾਰ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਤਿਆਪਕ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ ਇਹ ਨਾਪਰਦੀ ਰਾਜਨੀਤੀ ਬੀਜੇਪੀ ਫਲਾ ਰਹੀ ਆਪ ਇਸ ਕੋ ਜਰੂਰ ਧਿਆਨ ਦੇ ਕੇ ਇਸ ਤੇ ਐਕਸ਼ਨ ਕਰਨਾ ਹੈ ਜੋ ਵੀ ਬਹੁਤ ਧੰਨਵਾਦ ਆਪ ਦਾ ਥੈਂਕ ਯੂ ਬਈ ਸਾਹਿਬ